ਹਾਂਜੀ, ਕੀ ਕਹੋਗੇ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮੰਗਾਂ ਹੈਗੀਆਂ?
ਦੇਖੋ ਜੀ, ਅੱਜ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ, ਜਿਹੜਾ ਕਿ ਪਿਛਲੇ ਪੰਜ ਛੇ ਮਹੀਨਿਆਂ ਤੋਂ ਇੱਕ ਬੜਾ ਪੂਰੇ ਪੰਜਾਬ ਦੇ ਵਿੱਚ ਇੱਕ ਬੜਾ ਵਿਵਾਦ ਚੱਲ ਰਿਹਾ ਹੈ ਕਿ ਪਿਛਲੇ ਪੰਜ ਛੇ ਮਹੀਨਿਆਂ ਤੋਂ ਲੋਕਾਂ ਨੇ ਜਿਹੜਾ ਮਨਰੇਗਾ ਦੇ ਅਧੀਨ ਕੰਮ ਕੀਤਾ ਹੈ, ਉਹਨਾਂ ਨੂੰ ਉਹਨਾਂ ਦੇ ਪੈਸੇ ਨਹੀਂ ਆ ਰਹੇ। ਤਾਂ ਜਿਹਨਾਂ ਲੋਕਾਂ ਨੇ ਮਨਰੇਗਾ ਦੇ ਵਿੱਚ ਕੰਮ ਕਰਨ ਦੇ ਬਾਵਜੂਦ ਵੀ ਇੰਨੀ, ਮਤਲਬ ਮਨਰੇਗਾ ਵਿੱਚ ਮੋਸਟਲੀ ਜਿਹੜੇ ਗਰੀਬ ਲੋਕ ਨੇ ਜਿਹੜੇ ਕੰਮ ਕਰਦੇ ਨੇ, ਉਹਨਾਂ ਦੀ ਜੇ ਅਸੀਂ ਛੇ ਛੇ ਮਹੀਨੇ ਪੈਸੇ ਸਰਕਾਰ ਨੇ ਬਲੌਕ ਕਰ ਲਏ ਆ, ਤੇ ਮੈਨੂੰ ਨਹੀਂ ਲੱਗਦਾ ਕਿ ਇੱਦੋਂ ਮਾੜੀ ਗੱਲ ਕੋਈ ਹੋਰ ਹੋ ਸਕਦੀ ਹੈ, ਕਿਉਂਕਿ ਇਹ ਉਹ ਮਜ਼ਦੂਰ ਨੇ ਜਿਨ੍ਹਾਂ ਨੇ ਸਵੇਰੇ ਕਮਾ ਕੇ ਸ਼ਾਮ ਨੂੰ ਖਾਣਾ ਆ। ਔਰ ਦੂਸਰਾ ਇਹਦੇ ਵਿੱਚ ਇਹ ਹੈਗਾ ਕਿ ਦੂਸਰੀ ਮੰਗ ਇਹ ਹੈ ਕਿ ਜਿਹੜੀ ਇੱਕ ਪਾਸੇ ਸਰਕਾਰ ਐਡਵਾਈਜ਼ਰੀ ਜਾਰੀ ਕਰ ਰਹੀ ਹੈ ਕਿ ਹੀਟ ਵੇਵ ਦਾ ਜ਼ੋਰ ਆ, ਲੋਕਾਂ ਨੂੰ ਬਾਹਰ ਜਿਹੜਾ ਆ ਸਤਰਕ ਹੋ ਕੇ ਨਿਕਲਣਾ ਚਾਹੀਦਾ ਆ, ਔਰ ਦੂਜੇ ਪਾਸੇ ਜਿੱਥੇ ਮਨਰੇਗਾ ਦਾ ਕੰਮ ਚੱਲ ਰਿਹਾ ਆ, ਉੱਥੇ ਲੋਕਾਂ ਲਈ ਕਿਤੇ ਵੀ ਪੀਣ ਯੋਗ ਸਾਫ਼ ਪਾਣੀ ਦਾ ਕਿਤੇ ਵੀ ਪ੍ਰਬੰਧ ਨਹੀਂ ਹੈਗਾ। ਤਾਂ ਇਹ ਜਿਹੜਾ ਆ ਮਤਲਬ ਮੈਨੂੰ ਲੱਗਦਾ ਕਿ ਕੋਝਾ ਮਜ਼ਾਕ ਹੈ ਵੀ ਜਿਹੜੇ ਕਿਰਤੀ ਨੇ। ਇੱਕ ਪਾਸੇ ਤਾਂ ਇਹ ਹੈ ਕਿ ਲੋਕ ਕੂਲਰਾਂ ਦਾ, ਏਸੀਆਂ ਦਾ ਇਸਤੇਮਾਲ ਕਰ ਰਹੇ ਨੇ, ਪਰ ਮਜ਼ਦੂਰ ਵਿਚਾਰੇ ਜਿੱਥੇ ਕੰਮ ਕਰਦੇ ਨੇ ਉੱਥੋਂ ਕੰਮ ਵੀ ਇੰਨੀ ਗਰਮੀ 'ਚ ਕਰਦੇ ਨੇ, ਕੰਮ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਪੈਸਾ ਨਹੀਂ ਮਿਲਦਾ। ਓਨਾ ਮਜ਼ਦੂਰ ਕਮਾਉਂਦਾ ਨਹੀਂ ਹੈ ਜਿੰਨਾ ਉਹ ਆਪਣੀ ਬਿਮਾਰੀ 'ਤੇ ਲਗਾ ਰਿਹਾ ਹੈ। ਔਰ ਤੀਸਰਾ ਜਿਹੜਾ ਇਹਦੇ ਵਿੱਚ ਹੈਗੀ ਹੈ ਕਿ ਕਿਤੇ ਵੀ ਰੜੇ ਮੈਦਾਨਾਂ ਦੇ ਵਿੱਚ ਜਿਹੜਾ ਮਨਰੇਗਾ ਦਾ ਕੰਮ ਕੱਢਿਆ ਜਾ ਰਿਹਾ, ਕਿਤੇ ਵੀ ਕੋਈ ਛਾਂ ਦਾ ਪ੍ਰਬੰਧ ਨਹੀਂ ਹੈ। ਤਾਂ ਮੈਨੂੰ ਲੱਗਦਾ ਵੀ ਇੱਦੂ ਵੱਡੀ ਸਾਡੇ ਲੋਕਾਂ ਦੇ ਨਾਲ ਹੋਰ ਕੋਈ ਤਰਾਸਦੀ ਨਹੀਂ ਹੋ ਸਕਦੀ। ਤਾਂ ਜਿਹੜਾ ਇਹ ਦੋ ਤਿੰਨ ਮੰਗਾਂ ਨੇ, ਇਹਨਾਂ ਨੂੰ ਫੋਕਸ ਕਰਕੇ ਕਰ ਰਹੇ ਹਾਂ। ਔਰ ਤੀਸਰਾ ਜਿਹੜਾ ਇਹਦੇ ਵਿੱਚ ਇੱਕ ਪਾਸੇ ਦਾ ਮਨਰੇਗਾ ਕਾਨੂੰਨ ਗਾਰੰਟੀ ਦਿੰਦਾ ਕਿ ਹੰਡਰਡ ਡੇਜ਼ ਇੰਪਲੋਇਮੈਂਟ ਆ, ਪਰ ਮਾਨਸਾ ਦੇ ਵਿੱਚ ਕਿਤੇ ਵੀ ਹੰਡਰਡ ਡੇਜ਼ ਇੰਪਲੋਇਮੈਂਟ ਪਿਛਲੇ ਕਈ ਸਾਲਾਂ ਤੋਂ ਮਿਲੀ ਨਹੀਂ ਹੈ। ਔਰ ਜੇ ਵੇਜਿਸ ਦੀ ਗੱਲ ਕਰਦੇ ਹਾਂ ਤਾਂ ਕਿਸੇ ਨੂੰ ਦੋ ਸੌ ਅੱਸੀ ਰੁਪਈਏ, ਕਿਸੇ ਨੂੰ ਦੋ ਸੌ ਸੱਤਰ ਰੁਪਈਏ ਪੈ ਰਹੀ ਹੈ, ਪੂਰੀਆਂ ਵੇਜਿਸ ਵੀ ਨਹੀਂ ਪੈ ਰਹੀਆਂ। ਔਰ ਜਿਹੜਾ ਮਸਟਰ ਰੋਲ ਕੰਮ ਕਰਾ ਕੇ ਮਸਟਰ ਰੋਲ ਜ਼ੀਰੋ ਕਰ ਦਿੱਤੇ ਜਾ ਰਹੇ ਆ, ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜੇ ਇੱਥੇ ਦੇ ਗ੍ਰਾਮ ਰੋਜ਼ਗਾਰ ਸੇਵਕ ਨੇ ਉਹ ਲੋਕਾਂ ਤੋਂ ਬੇਗਾਰ ਲੈ ਰਹੇ ਨੇ। ਬੇਗਾਰ ਦਾ ਜਿਹੜਾ ਆ ਉਹ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜੀ ਹੈ ਉਹਨੂੰ ਉਲੰਘਣਾ ਨੂੰ ਬੜਾ ਬੰਦ ਕੀਤਾ ਗਿਆ ਹੈ ਕਿ ਜਿਹੜੀ ਬੇਗਾਰ ਕਿਸੇ ਤੋਂ ਨਹੀਂ ਲਈ ਜਾ ਸਕਦੀ। ਤਾਂ ਜਿਹੜੇ ਇੱਦਾਂ ਦੇ ਹਾਲਾਤ ਨੇ ਮਨਰੇਗਾ ਮਜ਼ਦੂਰਾਂ ਦੇ ਨਾਲ ਬਣ ਰਹੇ ਨੇ, ਤਾਂ ਅੱਜ ਉਹਨਾਂ ਦੇ ਸੰਬੰਧ ਵਿੱਚ ਜਿਹੜਾ ਹੈ ਮੰਗ ਪੱਤਰ ਦੇਣ ਲਈ ਜਾ ਰਹੇ ਹਾਂ।
ਮਨਰੇਗਾ ਮਜ਼ਦੂਰਾਂ ਦੀਆਂ ਜਿਹੜਾ ਪ੍ਰਦਰਸ਼ਨ ਕਰ ਰਿਹਾ।
ਅ, ਦੇਖੋ ਜੀ, ਅੱਜ ਜਿਹੜੀ ਅਸੀਂ ਨਰੇਗਾ ਵਰਕਰ ਯੂਨੀਅਨ ਵੱਲੋਂ ਜਿਹੜਾ ਮ- ਮਨਰੇਗਾ ਮਜ਼ਦੂਰਾਂ ਦੀਆਂ ਸਮੱਸਿਆ ਨੂੰ ਲੈ ਕੇ ਅੱਜ ਦਾ ਮੰਗ ਪੱਤਰ ਅਸੀਂ ਡੀਸੀ ਸਾਹਿਬ ਨੂੰ ਦੇਣ ਜਾ ਰਹੇ ਹਾਂ। ਸਾਡੀਆਂ ਮੇਨ ਮੰਗਾਂ ਇਹ ਹੈਗੀਆਂ ਨੇ, ਇੱਕ ਤਾਂ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਮਨਰੇਗਾ ਦੇ ਪੈਸੇ ਨਹੀਂ ਸੀ ਪਏ ਹੋਏ, ਤਕਰੀਬਨ ਚਾਰ ਚਾਰ ਪੰਜ ਪੰਜ ਮਹੀਨੇ ਜਿਹੜੇ ਅ, ਹੋ ਗਏ ਕੰਮ ਕਰੇ ਨੂੰ। ਜਦੋਂ ਕੋਈ ਕਾਨੂੰਨ ਇਹ ਕਹਿੰਦਾ ਗਾ ਵੀ ਹਰ ਚੌਦਾਂ ਦਿਨ ਕੰਮ ਕਰਨ ਤੋਂ ਬਾਅਦ ਪੰਦਰ੍ਹਵੇਂ ਦਿਨ ਇਹਨਾਂ ਦੇ ਪੈਸੇ ਪੈਣੇ ਜ਼ਰੂਰੀ ਆ, ਤਾਂ ਅਸੀਂ ਸਾਡੀ ਪਹਿਲੀ ਮੰਗ ਤਾਂ ਇਹ ਆ ਵੀ ਕਾਨੂੰਨ ਦੇ ਮੁਤਾਬਕ ਜਦੋਂ ਵੀ ਮਜ਼ਦੂਰਾਂ ਤੋਂ ਕੰਮ ਲਿਆ ਜਾਂਦਾ ਤਾਂ ਇਹਨਾਂ ਦੇ ਜਿਹੜਾ ਹੈਗਾ ਪੈਸੇ ਤੁਰੰਤ ਜਿਹੜੇ ਅ, ਖਾਤਿਆਂ ਦੇ ਵਿੱਚ ਪਾਏ ਜਾਣ। ਦੂਸਰੀ ਗੱਲ ਇਹ, ਅੱਜ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਨਜਾਇਜ਼ ਹਾਜ਼ਰੀਆਂ ਜਿਹੜੀਆਂ ਲੋਕਾਂ ਦੀਆਂ ਘਰੇ ਬੈਠਿਆਂ ਦੀਆਂ ਲੱਗਦੀਆਂ ਨੇਗੀਆਂ, ਜਿਹੜਾ ਕਿ ਮਿਣਤੀ ਦੇ ਆਧਾਰ 'ਤੇ ਕੰਮ ਹੈਗਾ, ਜਿਹੜਾ ਖੂਨ ਪਸੀਨੇ ਦੀ ਕੰਮ ਕਮਾਈ ਕਰਨ ਵਾਲੇ ਮਜ਼ਦੂਰ ਆ, ਉਹਨਾਂ ਦੀ ਕਮਾਈ ਦੇ ਵਿੱਚੋਂ ਜਿਹੜੇ ਪੈਸੇ ਆ ਉਹ ਚਲੇ ਜਾਂਦੇ ਹੈਗੇ ਹੈਗੇ। ਦੂਸਰੀ ਗੱਲ, ਅੱਜ ਤੱਕ ਅੱਜ ਬਹੁਤ ਜਿਹੜੀ ਗਰਮੀ ਜਿਹੜੀ ਪੈ ਰਹੀ ਹੈਗੀ, ਸਰਕਾਰ ਜੇ ਸਰਕਾਰੀ ਦ- ਦਫ਼ਤਰਾਂ ਦੇ ਵਿੱਚ ਪ੍ਰਬੰਧ ਕਰਦੀ ਹੈ, ਤਾਂ ਅਸੀਂ ਕਹਿੰਦੇ ਹਾਂ ਵੀ ਨਰੇਗਾ ਮਜ਼ਦੂਰ ਨੇ ਜਿਹੜੇ ਉੱਥੇ ਕੰਮ ਵਾਲੀ ਜਗ੍ਹਾ ਦੇ ਉੱਪਰ ਵੀ ਜਿਹੜਾ ਪੀਣ ਵਾਲੇ ਪਾਣੀ ਦਾ ਜਿਹੜਾ ਪ੍ਰਬੰਧ ਕੀਤੇ ਜਾਣ, ਜਿਹੜੇ ਤਾਂ ਕਿ ਜਿਹੜੇ ਮਜ਼ਦੂਰ ਆ ਉਹ ਗਰਮੀ ਤੋਂ ਬਚ ਸਕਣ।